ਤੋਂ ਸਮੋਗ ਹੈ। ਸਮੋਗ ਦਾ ਮਤਲਬ ਸਮੋਕਿੰਗ ਪਲੱਸ ਫੌਗ। ਸੋ ਇਹ ਜਦੋਂ ਵਾਤਾਵਰਨ ਠੰਡਾ ਹੁੰਦਾ ਹੈ ਤਾਂ ਹਵੀ ਹਵਾ ਦੀ ਗਤੀ ਜਦੋਂ ਘਟ ਜਾਂਦੀ ਹੈ, ਤੋ ਉਹਦੇ ਵਿੱਚ ਜਿਹੜੀ ਹਵਾ ਦੇ ਵਿੱਚ ਨਾਰਮਲ ਹੁੰਦੀ ਹੈ ਧੂੜ ਮਿੱਟੀ, ਉਹ ਥੋੜੀ ਜੰਮਣ ਲੱਗ ਜਾਂਦੀ ਹੈ, ਸੋ ਫੌਗ ਹੋ ਜਾਂਦੀ ਹੈ। ਅਹ ਪਿਛਲੇ ਸਮੇਂ ਤੋਂ ਕਾਫੀ ਇਸ ਤਰ੍ਹਾਂ ਸਮੋਗ ਰਹੀ, ਬਟ ਹੁਣ ਪਿਛਲੇ ਤਿੰਨ ਚਾਰ ਦਿਨ ਤੋਂ ਧੁੱਪ ਨਿਕਲਣ ਕਰਕੇ ਇਹ ਸਮੋਗ ਘਟੀ ਹੈ ਤੇ ਇਹਦਾ ਸਿਹਤ ਦੇ ਉੱਪਰ ਕੁਝ ਪ੍ਰਭਾਵ ਪੈਂਦਾ।
ਅਹ ਕਾਫੀ ਮਰੀਜ਼ ਖੰਘ ਦੇ ਤੇ ਬੁਖਾਰ ਦੇ ਵੀ ਕਾਫੀ ਮਰੀਜ਼ ਨਿਕਲ ਰਹੇ ਨੇ।
ਹਾਂ, ਜਿਵੇਂ ਅਹ, ਸਰਦੀਆਂ ਦੀ ਜਿਹੜੀ ਮੇਨ ਦਿੱਕਤ ਹੁੰਦੀ ਹੈ ਉਹ ਜ਼ੁਕਾਮ, ਖਾਂਸੀ, ਠੰਡ ਕਰਕੇ ਜਾਂ ਜਿਹੜੀਆਂ ਵਾਇਰਲ ਬਿਮਾਰੀਆਂ ਹੁੰਦੀਆਂ, ਇਹ ਸਰਦੀਆਂ ਦੇ ਦ- ਦੌਰਾਨ ਹੋ ਜਾਂਦੀ ਹੈ। ਸੋ ਇਸ ਕਰਕੇ ਅਹ, ਇਸ ਤਰ੍ਹਾਂ ਦੇ ਕੁਝ ਮਰੀਜ਼ ਆਉਂਦੇ ਆ। ਖਾਸ ਕਰਕੇ ਖੰਘ ਜ਼ੁਕਾਮ ਵੈਸੇ ਕਿਸੇ ਵੀ ਉਮਰ ਦੇ ਵਿੱਚ ਲੋਕ ਨੂੰ ਪ੍ਰਭਾਵਿਤ ਕਰਦੀ, ਪਰ ਜ਼ਿਆਦਾ ਪ੍ਰਭਾਵ ਅਹ, ਜ਼ਿਆਦਾ ਬਜ਼ੁਰਗਾਂ ਨੂੰ ਅਤੇ ਬੱਚਿਆਂ ਤੇ ਇਸ ਦਾ ਅਸਰ ਪੈਂਦਾ।
ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਸਭ ਤੋਂ ਪਹਿਲਾਂ ਤਾਂ ਸਾਵਧਾਨੀ ਇਸ ਤਰ੍ਹਾਂ ਕਿ ਜੇ ਅਹ, ਹਵਾ ਸਾਫ਼ ਨਹੀਂ ਹੈ, ਸਮੋਗ ਹੈ, ਤਾਂ ਆਪਾਂ ਕੋਸ਼ਿਸ਼ ਕਰੋ ਵੀ ਜਦੋਂ ਹਵਾ ਹਵਾ ਸਾਫ਼ ਹੈ ਉਦੋਂ ਨਿਕਲੀਏ। ਸੋ ਇਹ ਅ, ਸਾਰੇ ਸਿਹਤ ਵਿਭਾਗ ਵੱਲੋਂ ਇਹ ਹੈ ਹਦਾਇਤ ਕਿ ਜ਼ਿਆਦਾਤਰ ਆਪਾਂ ਅ, ਬਹੁਤ ਸਵੇਰੇ ਜਲਦੀ ਸੈਰ ਤੇ ਨਾ ਨਿਕਲੀਏ ਅਤੇ ਜਾਂ ਬਹੁਤ ਰਾਤ ਨੂੰ ਨਾ ਸੈਰ ਤੇ ਜਾਈਏ ਅਤੇ ਅ, ਦਿਨ ਚੜ੍ਹੇ ਤੇ ਸੈਰ ਕੀਤੀ ਜਾਵੇ, ਬਜ਼ੁਰਗਾਂ ਲਈ ਖਾਸ ਕਰਕੇ। ਸੈਕਿੰਡ ਗੱਲ ਹੈ ਕਿ ਸਾਵਧਾਨੀ ਜਿਹੜੇ ਬੰਦੇ ਅ, ਬੱਚੇ ਹੈ ਜਾਂ ਬਜ਼ੁਰਗ ਹੈ, ਉਹਨਾਂ ਤੇ ਇਹਦਾ ਜ਼ਿਆਦਾ ਪ੍ਰਭਾਵ ਪੈਂਦਾ ਹੈ, ਜਾਂ ਫਿਰ ਜਿਹੜੇ ਬੰਦਿਆਂ ਨੂੰ ਆਲਰੇਡੀ ਕੋਈ ਅਸਥਮਾ ਜਾਂ ਕੋਈ ਹਾਰਟ ਦੀ ਬਿਮਾਰੀ ਹੁੰਦੀ ਹੈ, ਉਹਨਾਂ ਤੇ ਇਸ ਦਾ ਪ੍ਰਭਾਵ ਪੈਂਦਾ ਹੈ। ਇਹ ਵੀ ਦੇਖਿਆ ਗਿਆ ਕਿ ਸਰਦੀਆਂ ਦਿਨਾਂ ਵਿੱਚ ਦਿਲ ਦੀਆਂ ਬਿਮਾਰੀਆਂ ਵੀ ਵੱਧ ਜਾਂਦੀਆਂ। ਸੋ ਦੂਸਰੀ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਖਾਣ ਪੀਣ ਦਾ ਵੀ ਕੁਝ ਐਵੇਂ ਰਹਿੰਦਾ ਕਿ ਲੋਕੀ ਅਹ, ਤਿਉਹਾਰਾਂ ਕਰਕੇ ਜਾਂ ਵਿਆਹ ਸ਼ਾਦੀ ਕਰਕੇ ਕੁਝ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ ਆ ਜਾਂ ਘਰੇ ਕੋਈ ਅਹ, ਇਸ ਤਰ੍ਹਾਂ ਦੀਆਂ ਚੀਜ਼ਾਂ ਘਰੇ ਬਣਾ ਕੇ ਖਾ ਲੈਂਦੇ ਆ, ਜਿਹਦੇ ਨਾਲ ਅਹ, ਤੇ ਐਕਟੀਵਿਟੀ ਘਟ ਜਾਂਦੀ ਹੈ ਤੇ ਹਾਰਟ ਦੀ ਬਿਮਾਰੀ ਤੇ ਹੋਰ ਕਈ ਬਿਮਾਰੀਆਂ ਜ਼ਿਆਦਾ ਹੋ ਜਾਂਦੀਆਂ। ਸੋ ਸਾਵਧਾਨੀ ਜਿਹੜੀ ਬਹੁਤ ਜ਼ਰੂਰੀ ਹੈ।
ਡੇਂਗੂ ਦੀ ਬਿਮਾਰੀ ਵੀ ਕਾਫੀ ਫੈਲੀ ਹੈ, ਉਹ ਕਿਸ ਤਰ੍ਹਾਂ?
ਹਾਂਜੀ, ਡੇਂਗੂ ਦੀ ਬਿਮਾਰੀ ਬਾਰੇ ਅਹ, ਵੀ ਆਪਾਂ ਅਹ, ਦੱਸਣਾ ਚਾਹੁੰਦੇ ਹਾਂ ਕਿ ਡੇਂਗੂ ਅਹ, ਮੱਛਰ ਦੇ ਕੱਟਣ ਕਰਕੇ ਹੁੰਦਾ ਹੈ ਤੇ ਹੁਣ ਤੱਕ ਵੀ ਸਾਡੇ ਕੋਲ ਅਹ, ਮੱਛਰ ਕੱਟਣ ਦੇ ਨਾਲ, ਬੁਖਾਰ ਦੇ ਨਾਲ ਕਈ ਮਰੀਜ਼ ਆਉਂਦੇ ਆ, ਜਿਹਦੇ ਕਰਕੇ ਸਿਹਤ ਵਿਭਾਗ ਜਿਹੜਾ ਉਹ ਬਹੁਤ ਜ਼ਿਆਦਾ ਸਤਰਕ ਹੈ ਤੇ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਸ ਸਾਲ ਤੇ ਪਿਛਲੇ ਸਾਲ ਡੇਂਗੂ ਦੇ ਉੱਪਰ ਬਹੁਤ ਕੰਮ ਕੀਤਾ। ਸਾਰੇ ਸਿਹਤ ਮਹਿਕਮੇ ਨੂੰ ਲਾਮਬੰਦ ਕਰਕੇ ਉਹਨਾਂ ਨੇ ਸਿਹਤ ਮਹਿਕਮੇ ਦੇ ਵਿੱਚ ਸਾਰੇ ਉੱਚੇ ਤੋਂ ਉੱਚੇ ਅਫਸਰ ਤੋਂ ਲੈ ਕੇ ਨੀਚੇ ਨੀਚੇ ਤੱਕ ਸਾਰਿਆਂ ਨੂੰ ਇਸ ਬਾਰੇ ਅਹ, ਇਹਦੇ ਵਿੱਚ ਉਹਨਾਂ ਨੂੰ ਨਾਲ ਸਹਿਯੋਗ ਲਈ ਕਿਹਾ ਅਤੇ ਇਹਦੇ ਵਿੱਚ ਉਹਨਾਂ ਨੇ ਉਚੇਚੇ ਤੌਰ ਤੇ ਜਿਹੜੇ ਨਰਸਿੰਗ ਕਾਲਜ ਹੈ ਉਹਨਾਂ ਨੂੰ ਇਨਵੋਲਵ ਕੀਤਾ, ਮੈਡੀਕਲ ਕਾਲਜ ਨੂੰ ਇਨਵੋਲਵ ਕੀਤਾ, ਉੱਚ ਅਧਿਕਾਰੀਆਂ ਨੂੰ ਇਨਵੋਲਵ ਕੀਤਾ ਤੇ ਜਿਹੜੇ ਅਹ, ਪ੍ਰਸ਼ਾਸਨਿਕ ਅਧਿਕਾਰੀ ਹੈ ਡੀਸੀ ਐਂਡ ਉਹਨਾਂ ਨੂੰ ਵੀ ਨਾਲ ਇਨਵੋਲਵ ਕੀਤਾ। ਸੋ ਸਾਰੇ ਇਨਵੋਲਵ ਕਰਕੇ ਉਹਨਾਂ ਨੇ ਜਿਹੜੀ ਮੁਹਿੰਮ ਚਲਾਈ ਹੈ, ਇਹ ਮੁਹਿੰਮ ਦੀ ਕਰਕੇ ਇਸ ਵਾਰ ਡੇਂਗੂ ਦੇ ਕੇਸ ਪਿਛਲੇ ਸਾਲ ਨਾਲੋਂ ਕਾਫੀ ਘੱਟ ਹੋਏ ਆ ਤੇ ਅਗਲੇ ਸਾਲ ਹੋਰ ਘਟਣ ਦੀ ਉਮੀਦ ਹੈ। ਤੇ ਪਰ ਅਹ, ਅਸੀਂ ਸਿਹਤ ਮਹਿਕਮਾ ਇਹਦੇ 'ਚ ਪੂਰੀ ਤਰ੍ਹਾਂ ਜਾਗਰੂਕ ਹੈ। ਅਸੀਂ ਲੋਕਾਂ ਦੇ ਘਰੇ ਘਰੇ ਜਾ ਕੇ ਡੇਂਗੂ ਲਾਰਵਾ ਚੈੱਕ ਕਰ ਰਹੇ ਹਾਂ, ਨਰਸਿੰਗ ਸਟੂਡੈਂਟਸ ਨੂੰ ਨਾਲ ਲਿਜਾ ਕੇ ਉਹਨਾਂ ਦੇ ਘਰੇ ਡੇਂਗੂ ਲਾਰਵਾ ਚੈੱਕ ਕਰਕੇ ਉੱਥੇ ਮੌਕੇ ਤੇ ਨਸ਼ਟ ਕਰ ਰਹੇ ਹਾਂ। ਲੋਕਾਂ ਨੂੰ ਡੇਂਗੂ ਤੋਂ ਬਚਾਅ ਦੇ ਲਈ ਅਹ, ਦੱਸ ਰਹੇ ਹਾਂ ਕਿ ਆਪਦੇ ਘਰੇ ਪਾਣੀ ਨਾ ਖੜਾ ਹੋਵੇ, ਆਪਣੇ ਨੇੜੇ ਤੇੜੇ ਕਿਸੇ ਕਿਸਮ ਦਾ ਪਾਣੀ ਨਾ ਹੋਵੇ ਅਤੇ ਤੁਸੀਂ ਪੂਰੀ ਬਾਂਹ ਵਾਲੇ ਕੱਪੜੇ ਪਾ ਕੇ ਰੱਖੋ ਅਤੇ ਖਾ- ਘਰ ਦੇ ਆਲੇ ਦੁਆਲੇ ਨੂੰ ਸਾਫ਼ ਰੱਖੋ ਅਤੇ ਜੇ ਕਿਸੇ ਨੂੰ ਕੋਈ ਬਿਮਾਰੀ ਦੇ ਲੱਛਣ ਮਿਲਦੇ ਆ ਤਾਂ ਉਹ ਨੇੜਲੇ ਸਿਹਤ ਕੇਂਦਰ 'ਚ ਜਾ ਕੇ ਦਵਾਈ ਲਵੇ, ਆਪਣੇ ਆਪ ਦਵਾਈ ਨਾ ਲਏ।
ਡੇਂਗੂ ਦੇ ਕੀ ਲੱਛਣ ਨੇ?
ਡੇਂਗੂ ਦੇ ਵਿੱਚ ਅਹ, ਲੱਛਣ ਸ਼ੁਰੂ ਵਿੱਚ ਬੁਖਾਰ, ਸਰੀਰ ਟੁੱਟਣਾ ਅਤੇ ਕਈ ਵਾਰੀ ਜ਼ੁਕਾਮ ਜਾਂ ਲੂਜ਼ ਮੋਸ਼ਨ ਨਾਲ ਵੀ ਇਹਦੀ ਪ੍ਰੈਜੈਂਟੇਸ਼ਨ ਹੋ ਜਾਂਦੀ ਹੈ। ਸੋ ਜਦੋਂ ਬੁਖਾਰ ਹੁੰਦਾ, ਲੂਜ਼ ਮੋਸ਼ਨ ਹੁੰਦੇ ਆ, ਸਰੀਰ 'ਚ ਕਮਜ਼ੋਰੀ, ਚੱਕਰ, ਉਲਟੀ, ਤਾਂ ਉਸ ਟਾਈਮ ਤੇ ਆਪਾਂ ਨੇ ਡਾਕਟਰ ਨਾਲ ਸੰਪਰਕ ਕਰਨਾ ਹੈ। ਡਾਕਟਰ ਉਹਦਾ ਜੋ ਲੋੜੀਂਦਾ ਇਲਾਜ ਹੁੰਦਾ ਉਹ ਕਰਦਾ ਹੈ ਅਤੇ ਟੈਸਟ ਤੋਂ ਪਤਾ ਲੱਗ ਜਾਂਦਾ ਕਿ ਇਸ ਨੂੰ ਡੇਂਗੂ ਦੀ ਬਿਮਾਰੀ ਹੈ।
ਕਾਫੀ ਲੋਕ ਘਰਾਂ ਦੇ ਵਿੱਚ ਦਵਾਈ ਲੈ ਲੈਂਦੇ ਨੇ, ਉਹਨਾਂ ਨੂੰ ਮੈਸੇਜ?
ਮੈਂ ਅ, ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅ, ਬੁਖਾਰ ਦੀ ਦਵਾਈ ਘਰੇ ਨਾ ਲਿੱਤੀ ਜਾਏ ਅਤੇ ਕੋਸ਼ਿਸ਼ ਕੀਤੀ ਜਾਏ ਕਿ ਡਾਕਟਰ ਦੀ ਸਲਾਹ ਨਾਲ ਹੀ ਦਵਾਈ ਲਿੱਤੀ ਜਾਏ ਅਤੇ ਅ, ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕੀਤਾ ਜਾਏ ਅਤੇ ਅ, ਅ, ਵੱਧ ਤੋਂ ਵੱਧ ਜੇ ਦਵਾਈ ਦੀ ਕਿਤੇ ਲੋੜ ਪਵੇ ਤਾਂ ਇੱਕ ਪੈਰਾਸਟਾਮੋਲ ਦੀ ਗੋਲੀ ਜਿਹੜੀ ਤੁਸੀਂ ਘਰੇ ਲੈ ਸਕਦੇ ਹੋ, ਉਹਦੇ ਇਲਾਵਾ ਕੋਈ ਦਵਾਈ ਦੀ ਲੋੜ ਹੈ, ਉਹ ਡਾਕਟਰ ਦੀ ਸਲਾਹ ਨਾਲ ਹੀ ਲਈ ਜਾਏ।